ਕੀ ਹੋਇਆ ਅੱਜ? ਕਿੰਨੇ ਦਿਨਾਂ ਦਾ ਰਿਮਾਂਡ?
ਪੰਜ ਦਿਨ।
ਪੰਜ ਦਿਨ ਦਾ ਹੋਰ ਮਿਲ ਗਿਆ। ਕੀ ਤੋਂ ਹੁਣ ਤੱਕ ਪੁੱਛ ਗਿੱਛ ਦੇ ਵਿੱਚ ਆਇਆ?
ਇਹ ਬਾਕੀ ਸਾਰਾ ਸਾਰਾ ਤੁਹਾਨੂੰ ਨਾਲ ਸ਼ੇਅਰ ਕਰਾਂਗੇ।
ਦੱਸ ਹੀ ਦਿਓ ਮਾੜਾ ਜਿਹਾ।
ਇਨ ਦਾ ਮੀਨ ਟਾਈਮ ਅਸੀਂ ਸ਼ੇਅਰ ਕਰਾਂਗੇ। ਫਿਲਹਾਲ ਅਸੀਂ ਇਨਵੈਸਟੀਗੇਸ਼ਨ is under ਵੇ।
ਚਲੋ ਜਿੰਨਾ ਵੀ ਅੱਜ ਅੱਜ ਦਾ ਦੱਸ।
ਪੰਜ ਡੇਜ਼ ਹੋਰ ਰਿਮਾਂਡ ਜੱਜ ਸਾਹਿਬ ਨੇ ਗ੍ਰਾਂਟ ਕੀਤਾ।
ਅੱਛਾ।
ਹਾਂਜੀ, ਨਹੀਂ, ਇਹ ਅਸੀਂ ਸ਼ੇਅਰ ਨਹੀਂ ਹਜੇ ਕਰ ਸਕਦੇ।
ਸੱਤ ਦਿਨਾਂ ਦੇ ਰਿਮਾਂਡ।
ਕੀ ਮਿਲਿਆ ਕਿ ਸੱਤ ਦਿਨਾਂ ਦੇ ਵਿੱਚ?
ਇਹ ਜੀ ਬਹੁਤ ਕੁਝ ਮਿਲਿਆ, ਬਹੁਤ ਬਰਾਮਦਗੀਆਂ ਹੋਈਆਂ, ਉਹ ਅਸੀਂ ਟੈਸਟ ਕਰਾਂਗੇ, ਰਿਪੋਰਟਸ ਆਉਣਗੀਆਂ, ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ।
ਕੀ ਮਿਲਿਆ ਵੈਸੇ?
ਅਸੀਂ ਅਸੀਂ ਇਨ ਦਾ ਮੀਨ ਟਾਈਮ, ਪਲੀਜ਼ ਇੱਕ ਵਾਰ ਮੇਰੀ ਗੱਲ।
ਸਰ, ਕੋਈ ਕੈਮੀਕਲ ਦਾ ਪਤਾ ਲੱਗਿਆ?
ਕੈਮੀਕਲ ਪਤਾ ਲੱਗੇ ਆ, ਜੋ ਵੀ ਹੈ, ਇਹ ਹਜੇ ਰਿਪੋਰਟਸ ਆਣਗੀਆਂ ਫੋਰੈਂਸਿਕ ਤੋਂ ਤਾਂ ਕਨਫਰਮ ਹੋਏਗਾ। ਫਿਲਹਾਲ ਜੱਜ ਸਾਹਿਬ ਨੇ ਪੰਜ ਦਿਨ ਹੋਰ ਦਿੱਤੇ ਆ ਕਿ ਤੁਸੀਂ ਕਨ- ਆਪਣੀ ਇਨਵੈਸਟੀਗੇਸ਼ਨ ਹੋਰ ਕਰ ਲਓ, ਠੀਕ ਹੈ? ਉਸ ਤੋਂ ਬਾਅਦ ਤੀਹ ਤਰੀਕ ਨੂੰ ਪੇਸ਼ ਕਰਾਂਗੇ।
ਸਰ, ਆਰਮੀ ਵੱਲੋਂ ਕੁਝ ਪੁਆਇੰਟ ਰੱਖੇ ਗਏ ਨੇ ਆਪਣੇ?
ਆਰਮੀ ਵੱਲੋਂ ਬੰਬ ਡਿਸਪੋਜ਼ਲ ਸਕੁਆਡ ਆਇਆ ਸੀਗਾ, ਜਿਨ੍ਹਾਂ ਨੇ ਆਪਣਾ ਜਿਹੜਾ ਮੌਕਾ ਹੈ, ਉਹ ਉਸ ਤੇ ਜੋ ਵੀ ਕੈਮੀਕਲ ਸੀਗੇ, ਹਾਰਮਫੁਲ ਕੈਮੀਕਲ, ਉਹ ਨਸ਼ਟ ਕੀਤੇ ਆ।
ਵੱਖ ਵੱਖ ਏਜੰਸੀਆਂ ਵੱਲੋਂ ਵੀ, ਕਠੂਆ ਪੁਲਿਸ ਵੱਲੋਂ ਵੀ।
ਵੀਡੀਓ ਮਿਲੀ ਸੀ ਮੋਬਾਈਲ ਤੇ ਮਿਲਿਆ ਉਸ ਦੇ ਬਸ?
ਨਹੀਂ, ਉਹ ਅਸੀਂ ਦੱਸਾਂਗੇ, ਉਹ ਆਫਟਰ ਫੋਰੈਂਸਿਕ ਆਫਟਰ ਫੋਰੈਂਸਿਕ ਜੋ ਵੀ ਰਿਪੋਰਟ ਆਈ।
ਦੂਜੀ ਵਾਰ ਪੇਸ਼ ਕੀਤਾ ਕੋਰਟ 'ਚ, ਕਿੰਨੇ ਦਿਨ ਦਾ ਰਿਮਾਂਡ?
ਪੰਜ ਦਿਨ ਦਾ ਮਿਲਿਆ, ਤੀਹ ਤਰੀਕ ਨੂੰ ਪੇਸ਼ ਕਰਾਂਗੇ।
ਠੀਕ ਹੈ, ਠੀਕ ਹੈ।
ਠੀਕ ਹੈ, thank you.